ਬਾਕੀ ਟਾਈਮ ਨਾਲ।
ਘੱਲ ਯਾਰ ਆਪਣੇ ਭਰਾ ਵਿੱਕੀ ਭਾਈ, ਕਿਸੇ ਨੂੰ ਘੱਲੋ ਹਾਂ, ਆਹ ਮੁੰਡੇ ਨੂੰ ਲੋਟੋਸਿਲ ਦੇ ਲੈ ਕੇ।
ਓਏ, ਕਿੱਥੇ ਮੁੰਡਾ ਕੋਈ ਹੈਗਾ? ਓਏ, ਇੱਧਰ ਆ।
ਚਰੀ ਨੂੰ ਜਦੋਂ ਪਾਣੀ ਨਾ ਲਾਈਏ, ਉਹ ਜ਼ਹਿਰ ਟਾਈਪ ਬਣ ਜਾਂਦੀ ਹੈ। ਤੇ ਉਹ ਚਰਾ ਕੇ ਲਿਆਏ ਨੇ ਕਿਤੋਂ ਇੱਥੋਂ।
ਜ਼ਹਿਰ ਬਣ ਜਾਂਦਾ ਭਾਜੀ, ਚਰੀ ਨੂੰ ਪਾਣੀ ਨਾਲ ਲੱਗਾ।
ਆਹੋ, ਔੜੀ ਹੁੰਦੀ ਹੈ ਜੀ।
ਔੜੀ ਹੁੰਦੀ ਜਿਹੜੀ ਆ।
ਉਹ ਕੀ ਨਾਂ, ਕਿਹੜਾ ਜ਼ਿਮੀਂਦਾਰ ਵੇਚਦਾ ਮੈਂ?
ਨਹੀਂ, ਆਹ ਜਿਨ੍ਹਾਂ ਦੇ ਡੇਰੇ ਬੈਠੇ ਹੋ ਤੁਸੀਂ, ਉਹਨਾਂ ਦਾ ਨਾਂ ਕੀ ਹੈ? ਸਰਪੰਚਾਂ ਦਾ।
ਉਹ ਆਇਆ।
ਕਿਹੜਾ?
ਉਹ ਜਿਹੜਾ
ਆਪਣੇ ਆਹਰੇ ਲੱਗੇ।
ਤੇ ਸਾਡੇ ਇੱਥੇ ਤੇ ਮੈਂ 2 ਮਿੰਟ ਕਿਤੇ ਟਾਈਮ ਇੱਥੇ ਬੰਦਾ ਆਇਆ।
ਅਸੀਂ ਨਾ ਸਵੇਰੇ ਗਏ ਹਾਂ ਡੰਗਰ ਚਾਰਨ ਇੱਧਰ ਪਿੰਡੀ ਸੈਦਾਂ ਨੂੰ, ਤੇ ਮੈਂ ਰਾਹ 'ਚ ਉੱਧਰੋਂ ਆਉਂਦੇ ਇਹਨਾਂ ਨੇ ਪੰਗਰਾਜ ਡੈ ਪਏ ਚਾਰਨ। ਸਵੇਰੇ ਗਏ ਸੀ 9 ਕੁ ਵਜੇ ਤੇ ਵਾਪਸ ਆਉਂਦੇ ਰਹੇ ਪੰਗਰਾਜ ਚਾਰੀ ਤੇ ਉਹ ਡੰਗਰਾਂ ਨੂੰ ਚੜ੍ਹ ਗਈ ਜੀ। ਤੇ ਛੇ ਪਹਿਲਾਂ ਮਰ ਗਏ ਤੇ ਇੱਕ ਡੈਮੇਜ ਹੋ ਗਿਆ ਜਿਹੜਾ ਸੱਤਵਾਂ ਸੀ। ਮੈਂ ਸਾਰੇ ਟੋਟਲ ਕਿੰਨੇ ਗਏ ਸੀ? ਮੈਂ 25-30 ਡੰਗਰ ਹੈਗੇ ਸੀ ਮੇਰੇ ਤੇ ਤਿੰਨ ਮੇਰੇ ਮਤਲਬ ਭਾਈਆ ਲੱਗਦਾ, ਤਿੰਨ ਉਹਦੇ ਸੀ। ਹਾਂਜੀ, ਤਿੰਨ ਮਤਲਬ ਸੱਤ ਨਾਗ ਦੇ ਮਰ ਗਏ ਆਪਣੇ। ਹਾਂਜੀ, ਟ੍ਰੀਟਮੈਂਟ ਪੂਰਾ ਕੀਤਾ ਵਿਚਾਰਿਆਂ ਨੇ। ਉਹ ਜਦੋਂ ਫੋਨ ਕੀਤਾ 5 ਮਿੰਟ ਬਾਅਦ ਉਸੇ ਵੇਲੇ ਆ ਗਏ ਸੀ। ਉਹ ਮਤਲਬ ਕਿ ਛੇ ਤੇ ਸੱਤ ਤੇ ਮਰ ਗਏ ਨੇ ਆਪਣੇ, ਛੇ ਸੱਤ ਹੋਰ ਡੈਮੇਜ ਹੋਏ ਸੀ, ਮਤਲਬ ਬਿਲਕੁਲ ਡੈਮੇਜ ਹੋ ਗਏ ਨੇ ਛੇ, ਛੇ ਬਿਲਕੁਲ ਮਤਲਬ ਉਦੋਂ ਸੀਰੀਅਸ ਸੀ, ਮਤਲਬ ਫਰਕ ਜ਼ਿਆਦਾ ਹੁਣ ਪਹਿਲੇ ਨਾਲੋਂ। ਮਤਲਬ ਆਹ ਦੁਧਾਰੂ ਵਿੱਚ ਤਿੰਨ ਚਾਰ ਮਹੀਆਂ ਦੁਧਾਰੂ ਸੀ, ਬਾਕੀ ਦੂਜੀਆਂ ਸੀ ਵਿੱਚ ਸੂਣ ਵਾਲੇ ਸੀ। ਨੁਕਸਾਨ ਹੁਣ ਵੇਖ ਲਓ, ਮਤਲਬ ਛੇ ਸੱਤ ਨਾਗ ਸੀ। ਮਤਲਬ ਪੱਠੇ ਚੁਗੇ ਆ ਤੇ ਉਹਨਾਂ ਦੇ ਵਿੱਚ ਜਿੱਦਾਂ ਮਤਲਬ ਕਿ ਔੜੇ ਪੱਠੇ ਹੁੰਦੇ ਨੇ, ਉਹੀ ਮਤਲਬ ਮਾੜੇ ਲੱਗ ਗਏ ਨੇ, ਉਹਨਾਂ ਨਾਲ ਫਰੇਮਾਂ ਕਰਕੇ।
ਬੱਚਾ ਇੱਕ ਲੈ ਕੇ ਸਵੇਰੇ ਡੰਗਰਾਂ ਨੂੰ ਗਿਆ ਸੀ, ਉਹਨੇ ਡੰਗਰਾਂ ਨੇ ਕਿਤੇ ਚਰੀ ਚੁਰੀ ਖਾ ਲਈ ਹੈ ਤੇ ਡੰਗਰਾਂ ਨੂੰ ਚਰੀ ਚੁਰੀ ਖਾਣ ਦੇ ਨਾਲ ਉਹ ਚੜ੍ਹ ਗਈ ਹੈ ਤੇ ਯਾਰ ਡੰਗਰ ਮਤਲਬ ਪੰਜ ਸੱਤ ਮਰ ਗਏ ਆ, ਮਤਲਬ ਕੋਈ 3-4 ਲੱਖ ਦਾ ਨੁਕਸਾਨ ਹੋ ਗਿਆ ਵਾ। ਤੇ ਵਿਚਾਰਾ ਗਰੀਬ ਹੈ ਵਿਚਾਰਾ, ਤੇ ਉਹਦੀ ਯਾਰ ਮਦਦ ਕੀਤੀ ਜਾਵੇ। ਡਾਕਟਰ ਵਿਚਾਰਿਆਂ ਨੇ ਵੀ ਬੜੀ ਹੈਲਪ ਕੀਤੀ ਹੈ, ਬਾਕੀ ਆਪਣੇ ਜ਼ਿਮੀਂਦਾਰ ਭਰਾਵਾਂ ਨੇ ਵੀ ਬਹੁਤ ਮਦਦ ਕੀਤੀ ਹੈ, ਪਾਣੀ ਪੂਣੀ ਪਿਆਲਿਆ ਵਾ, ਬਹੁਤ ਹੈਲਪ ਕੀਤੀ ਸਾਡੇ ਨਾਲ, ਬਹੁਤ ਮਦਦ ਕੀਤੀ ਹੈ। ਹੈ ਵਿਚਾਰਾ ਗਰੀਬ ਹੈ, ਉਹਦੀ ਮਦਦ ਸਰਕਾਰ ਦੇ ਵੱਲੋਂ ਬਹੁਤ ਮਦਦ ਕੀਤੀ ਜਾਵੇ।
ਸੀਵੀਐਚ ਕਲਾਨੌਰ ਵਿਖੇ ਨਾ ਜਦੋਂ ਵੀ ਇਹ ਭਾਜੀ ਹੋਣੀ ਸਾਡੇ ਕੋਲ ਆਏ ਨੇ, ਮਤਲਬ ਮਹਿਰ ਨਹੀਂ ਸੀਗੇ, ਆਪਣੇ ਪੰਜਾਬੀ ਭਰਾ, ਉਹਨਾਂ ਨੇ ਆ ਕੇ ਦਿੱਤੀ ਜਾਣਕਾਰੀ ਕਿ ਇਸ ਪਿੰਡ ਦੇ ਜਿਹੜੇ ਆ ਉਹ ਗੁੱਜਰਾਂ ਦੇ ਜਾਨਵਰ ਜਿਹੜੇ ਆ ਉਹ ਮਰਦੇ ਪਏ ਨੇ। ਅਸੀਂ ਉਸੇ ਵੇਲੇ ਆ ਕੇ ਨਾਲ ਆਪਣੇ ਇੱਕ ਐਟਰੋਪਿਨ ਤੇ ਮਿਥਿਲੀਨ ਬਲੂ ਸਾਡੇ ਕੋਲ ਸੋਲੂਸ਼ਨ ਪਿਆ ਸੀ, ਆਪਾਂ ਨਾਲ ਲੈ ਆਏ, ਕਿਉਂਕਿ ਜੋ ਵੀ ਇਹਨਾਂ ਨੇ ਸਾਨੂੰ ਹਿਸਟਰੀ ਦਿੱਤੀ ਹੈ ਕਿ ਚਰੀ ਦੀ ਇਹਨਾਂ ਨੇ ਉੱਥੋਂ ਚਾਰਾ ਕਰਵਾਇਆ ਤਾਂ ਚਰੀ ਜਿਹੜੀ ਉਹ ਖਾ ਲਈ ਸਾਰੇ ਡੰਗਰਾਂ ਨੇ। ਅਸੀਂ ਸਾਇਨਾਈਡ ਪੋਇਜ਼ਨਿੰਗ ਦਾ ਡਾਇਗਨੋਸਿਸ ਲੈਂਦੇ ਹੋਏ ਸਨੈਪਸ਼ਾਟ ਆਪਾਂ ਆ ਕੇ ਫਸਟ ਏਡ ਟ੍ਰੀਟਮੈਂਟ ਜਿਹੜਾ ਉਹਨੂੰ ਦਿੱਤਾ, ਨਾਲ ਆਪਾਂ ਨਾਰਮਲ ਸਲਾਈਨ ਦੀ ਫਲੂਇਡ ਥੈਰੇਪੀ ਇਹਦੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਮੈਡੀਸਨ ਲਿਖਵਾ ਕੇ, ਉਹ ਸਾਰੀ ਮੈਡੀਸਨ ਮੰਗਵਾ ਕੇ ਸਾਰਿਆਂ ਨੂੰ ਆਪਾਂ ਮਿਥਿਲੀਨ ਬਲੂ ਤੇ ਜਿਹੜੀ ਐਟਰੋਪੀਨ ਆ ਬਣਦੀ ਡੋਜ਼ ਨਾਲ ਨਾਰਮਲ ਸਲਾਈਨ ਸਾਰਿਆਂ ਨੂੰ ਦਿੱਤਾ। ਐਂਡ ਲਾਉਣ ਤੋਂ ਬਾਅਦ ਜਿਹੜਾ ਵਾ ਉਹ ਕੋਈ ਵੀ ਜਾਨਵਰ ਜਿਹੜਾ ਉਹਦੀ ਮੌਤ ਨਹੀਂ ਹੋਈ। ਉਸ ਤੋਂ ਪਹਿਲਾਂ ਜਿਹੜੀਆਂ ਮੌਤਾਂ ਸੀਗੀਆਂ ਉਹ 5-7 ਜਾਨਵਰਾਂ ਦੀ ਹੋਈਆਂ। ਟੋਟਲ ਕੋਈ 15-16 ਜਾਨਵਰ ਸੀਗੇ ਜਿਹੜੇ ਉਹ ਬਿਮਾਰ ਸੀਗੇ ਜ਼ਿਆਦਾ। ਉੱਦਾਂ ਕੁੱਲ 25 ਜਾਨਵਰਾਂ ਨੂੰ ਇਹ ਚਰਾਣ ਗਏ ਸੀ, ਉਹ 'ਚ 15 ਕੁ ਜਿਹੜਾ ਜਿਨ੍ਹਾਂ ਨੇ ਚਾਰਾ ਜ਼ਿਆਦਾ ਖਾ ਲਿਆ ਸੀ, ਜ਼ਿਆਦਾ ਬਿਮਾਰ ਹੋਏ, ਉਹਨਾਂ ਚੋਂ 6-7 ਜਾਨਵਰਾਂ ਦੀ ਮੌਤ ਹੋ ਚੁੱਕੀ ਸੀ। ਉਸ ਤੋਂ ਬਾਅਦ ਟ੍ਰੀਟਮੈਂਟ ਕਰਨ ਤੋਂ ਬਾਅਦ ਜਿੰਨੇ ਜਾਨਵਰ ਸੀ ਉਹ ਸਾਰੇ ਮੌਕੇ ਤੇ, ਕਿਉਂਕਿ ਟਾਈਮ ਤੇ ਟ੍ਰੀਟਮੈਂਟ ਹੋ ਗਿਆ, ਉਹ ਸਾਰੇ ਹੁਣ ਜਿਹੜੇ ਉਹ ਤੰਦਰੁਸਤ ਨੇ।